ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਆਪਾਂ ਚੱਲੇ ਆਂ ਸਵਾਹ ਲੈਣ। ਆਪਾਂ ਹੁਣ ਡਏ ਆ ਵਾ, ਆਪਾਂ ਚੱਲੇ ਸਵਾਹ ਲੈਣ ਟਰਾਲੀ 'ਚ। ਦੱਸਿਓ tractor ਦੀ ਲੁੱਕ ਕਿੱਦਾਂ ਦੀ ਲੱਗਦੀ। ਲਓ ਵੀ ਮੇਰੇ ਪਿਆਰਿਓ ਮਿੱਤਰੋ, ਆਏ ਤੇ ਆਪਾਂ ਸਵਾਹ ਲੈਣ ਹਾਂ, ਪਰ ਬੱਦਲ ਨੇ ਸਾਰੇ ਕੱਪੜੇ ਕੁੱਪੜੇ ਕਰਤੇ ਗਿੱਲੇ। ਹੁਣ ਆਪਾਂ ਪਰਚੀ ਕਟਾ ਲਿਆਏ ਆਂ, ਤੇ ਪਰਚੀ ਕਟਾ ਲਿਆਏ ਆਂ ਤੇ ਹੁਣ ਆਪਾਂ ਬਸ ਲੱਗੇ ਭਰਾਉਣ ਟਰਾਲੀ। ਭਰਾ ਕੇ ਟਰਾਲੀ ਆ ਪੈਲਸ ਆ, ਪੈਲਸ ਦੇ ਨਾਲ ਹੀ ਆ ਹਮੀਰੇ। ਆ ਚੜ੍ਹਦਾ ਜੌਂਡੀਅਰ 54 5। ਉਹ ਆਪਣਾ ਵੀ ਚੜ੍ਹਦਾ ਕਿ ਨਹੀਂ, ਮੈਂ ਟਰਾਲਾ ਬਹੁਤ ਲੱਦਿਆ।
ਬਣਾਈ ਜਾ ਵੀਡੀਓ।
ਸਾਡਾ ਪ੍ਰਧਾਨ ਲੱਗ ਪਿਆ ਹੁਣ ਮੂੰਹ 'ਚ ਪਰਨਾ ਲੈ ਕੇ ਖੋਲ੍ਹਣ। ਖੋਲ੍ਹ ਦੇ, ਖੋਲ੍ਹ ਦੇ ਬਸ। ਖੋਲ੍ਹ ਕੇ ਤੱਪੜ ਜਿਹੜੇ ਆ ਨਾ, ਆਪਾਂ ਰੱਸੀਆਂ ਦੇ ਤੱਪੜ ਕਰ ਲੈਣੇ ਸਾਈਡ।
ਪਰਚੀ ਜਾਏ।
ਪਰਚੀ ਭਰਾਵਾ ਲੈ ਆਇਆ ਵਾਂ 2100 ਰੁਪਏ ਦੀ।
ਉੱਥੇ ਕੀ?
ਉਹਦੇ ਪਰਚੀ ਦੇਣੀ, ਹੋਰ ਕੀ ਕਰਨਾ ਹੁਣ?
2100 ਦੀ ਆ? 2100 ਦੀ ਭਰ ਕੇ ਦੇਣੀ ਆ।
ਹਾਂ। ਵੇਖੋ tractor ਹੀ tractor, ਜੌਂਡੀਅਰ ਹੀ ਜੌਂਡੀਅਰ, ਜੌਂਡੀਅਰ ਹੀ ਜੌਂਡੀਅਰ। ਹੋਈ ਪਈ ਕਿ ਨਹੀਂ ਜੌਂਡੀਅਰ, ਜੌਂਡੀਅਰ। ਇੱਧਰ ਹੋਲੈਂਡ ਖਲੋਤਾ। ਚੱਲ ਰਿਹਾ ਕਿ ਨਹੀਂ ਕੰਮ? ਇੱਧਰ ਹੋਲੈਂਡ ਖਲੋਤਾ 3630। ਲਓ ਜੀ, ਜੌਂਡੀਅਰ, ਉਹ ਵੀ ਜੌਂਡੀਅਰ, ਆਹ ਵੀ ਜੌਂਡੀਅਰ, ਉਹ ਵੀ ਜੌਂਡੀਅਰ, ਉਹ ਜਿਹੜਾ ਸਵਾਹ ਭਰਦਾ ਉਹ ਵੀ ਜੌਂਡੀਅਰ। ਲਓ ਜੀ, ਇਦਾਂ ਸਵਾਹ ਖੜੀਦੀ ਏ ਝੋਨੇ ਦੀ ਪਨੀਰੀ ਬੀਜਣ ਵਾਸਤੇ, ਇਦਾਂ ਭਰਨ ਡਿਆ ਵਾ। ਵੇਖੋ, ਭਰਦਾ ਕਿ ਨਹੀਂ ਜੌਂਡੀਅਰ? ਜੌਂਡੀਅਰ ਲੈ ਕੇ ਆਉਂਦਾ ਕਿ ਨਹੀਂ? ਮਾਰ ਗਿਆ, ਮਾਰ ਗਿਆ ਸਲਿੱਪ। ਲੈ ਆ ਕੇ ਇੱਧਰ ਆਪਣਾ ਜੌਂਡੀਅਰ। ਪ੍ਰਧਾਨ, ਅੱਗੋਂ ਪਰਾਂ ਰਹਿ, ਅੱਗੋਂ ਸਾਈਡ ਜੀ ਤੇ ਰਹਿਣ। ਇਦਾਂ ਪੈਂਦੀ ਟਰਾਲੀ। ਪੱਲੀਆਂ ਸਵਾਰੀਆਂ ਰੱਖੀਂ ਬਸ।
ਓਏ ਬਾਰੀ ਨਾ ਜਾਏ ਕਰੀ।
ਆਪਾਂ
ਵਾਲਾ ਕੋਈ ਵੀ ਰੰਨਾ।
ਟਰਾਲੀ ਜਾ ਵੇਖ, ਸਾਡਾ ਪ੍ਰਧਾਨ।
ਇਹ ਜਾ ਹੁਣੇ ਅੱਖਾਂ ਬੰਦ
ਲੱਗਾ ਹੀ ਸੈੱਟ ਕਰਨ। ਆ ਬੁਝਕੂ ਜੇ ਇਹਨਾਂ ਵਾਸਤੇ ਦੱਬੀ ਲਿਆਉਂਦਾ ਕੰਮ ਨੂੰ। ਤੇ ਪਨੀਰੀ ਵਾਸਤੇ ਤਾਂ ਬਹੁਤ ਵਧੀਆ ਚੀਜ਼ ਆ ਇਹ। ਪਨੀਰੀ ਦਾ ਛੱਟਾ ਦੇ ਕੇ ਉੱਤੇ ਇਹ ਪਾ ਦਿਓ, ਧੰਨ ਧੰਨ ਹੋ ਜਾਏਗੀ, ਧੰਨ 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 ਹੋ ਜਾਏਗੀ। ਉਹ ਵੀ ਲੱਗਾ ਇੱਕ ਚੋਬਰ। ਲਓ ਜੀ, ਆਪਾਂ ਸਵਾਹ ਲੱਦ ਕੇ ਤੇ ਤੁਰ ਪਏ ਆ। ਚੱਲ ਪਏ ਫਿਰ, ਚੱਲ।
ਖਿੱਚਣ ਡਿਆ ਇੱਧਰ ਵੇਖ।
ਨਲਕਾ ਵੇਖੀਂ, ਨਲਕਾ ਵੇਖੀਂ।
ਇੱਥੇ ਟੋਕਾ ਨਾ ਤੁਹਾਡਾ ਯਾਰ ਤਾਂ।
ਕੋਈ ਵੀਰ ਕੋਲ ਲਾਓ ਕਰਕੇ ਛੱਪਾ।
ਆਹੋ, ਛੇਤੀ ਕਰੋ ਬਸ, ਲਾਉਣੀ ਤੁਸੀਂ ਇਹ ਲਾਉਣੀ, ਮੈਂ ਨਹੀਂ ਹੱਥ ਲਾਉਣਾ।
ਮੈਂ ਤੂੰ ਮਾਸਾ ਨਾ ਲਾਈ ਹੋਰ।
ਚਲੋ ਲਾਓ ਜੀ, ਖਤਮ। ਸਾਡੇ ਵੱਲੋਂ ਪੈਗ ਹੋਣੇ ਲਾਏ, ਸਾਡੇ ਲਈ ਸ਼ਾਮ ਨੂੰ ਲਾਏ।
ਸ਼ਾਮਾਂ ਨੂੰ। ਇੱਕ ਲੱਤ ਨਹੀਂ ਕੰਮ ਕਰਦੀ।
ਕੰਮ ਕਰਦੀ ਲੱਤ ਇਹਦੀ ਭੈਣ, ਲੋਕਾਂ ਸਾਈਕਲ ਚੜ੍ਹਦਾ ਵੇਂਹਦਾ, ਇਹ ਲੱਤ ਨਹੀਂ ਇਹਦੀ ਕੰਮ ਕਰਦੀ।
ਮੁੰਡੇ ਤੇਰੇ ਜਿੱਡੇ ਦੋ ਹੋ ਚੱਲੇ ਉਹਦੇ। ਉਹ ਜਾ ਚੱਲ ਜਾ ਪਰੇ ਹੁਣ ਕੀ।
ਆ ਬੰਦਾ ਕਹਿੰਦਾ ਵੀ ਚੋਰਾਂ ਤੋਂ ਬਚਾਉਣ ਲਈ ਆਸਾਨ ਤਰੀਕਾ ਸਵਾਹ ਏਦਾਂ ਢੱਕੋ। ਬੰਦੇ ਸਾਡੇ ਸਵਾਹ ਢੱਕਤੀ, ਕੰਮ ਹੋ ਗਿਆ ਸਾਡਾ ਖਤਮ। ਤੇ ਉਹ ਬੰਦਾ ਜਿਹੜਾ ਨਾ ਸਾਡਾ ਪੀਲੇ ਚੱਕਿਆਂ ਵਾਲਾ, ਉਹ ਖਰਾਬ ਕਰਦਾ ਕੰਮ। ਚਲੋ ਠੀਕ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਲਾਈਕ।